ਟਰੱਕ ਡਰਾਈਵਰਾਂ ਦੀ ਹੜਤਾਲ ਦਾ ਅਸਰ ਹੈ ਜਿਹੜਾ ਕਿ ਉਹ ਪਟਿਆਲਾ ਦੇ ਵਿੱਚ ਵੀ ਦੇਖਣ ਨੂੰ ਮਿਲਿਆ। ਦੱਸਦੇ ਕਿ ਲੰਬੀਆਂ ਕਤਾਰਾਂ ਤੇ ਪੈਟਰੋਲ ਦੀ ਕਮੀ ਜਿਹੜੀ ਕਿ ਦੇਖਣ ਨੂੰ ਮਿਲੀ ਹੈ, ਤਾਂ ਉੱਥੇ ਪੈਟਰੋਲ ਨਾ ਮਿਲਣ ਕਾਰਨ ਕਈ ਥਾਵਾਂ ਤੇ ਝਗੜੇ ਵੀ ਹੋ ਰਹੇ ਨੇ। ਤਾਂ ਉੱਥੇ ਪੈਟਰੋਲ ਪੰਪ ਦੇ ਮਾਲਕ ਅਭਿਸ਼ੇਕ ਨੇ ਵੀ ਲੋਕਾਂ ਨੂੰ ਨਾ ਘਬਰਾਉਣ ਦੀ ਅਪੀਲ ਕੀਤੀ ਹੈ। ਉਹਨਾਂ ਕਿਹਾ ਕਿ ਸਾਨੂੰ ਵੀ ਸਮਝਦਾਰੀ ਤੋਂ ਕੰਮ ਲੈਣਾ ਚਾਹੀਦਾ ਹੈ, ਅਸੀਂ ਪੈਟਰੋਲ ਜਿੰਨਾ ਹੈ ਉਸ ਨੂੰ ਅਸੀਂ ਪਾ ਰਹੇ ਹਾਂ। ਹੋਰ ਉਹਨਾਂ ਕੀ ਕੁਝ ਕਿਹਾ, ਆਓ ਜਾਣਦੇ ਹਾਂ।
क्या नाम है जी आपका?
ਮੇਰਾ ਅਭਿਸ਼ੇਕ ਨਾਮ ਹੈ ਜੀ।
ये पेट्रोल पंप कौन सी जगह पर है सर?
ਇਹ ਮਾਲ ਰੋਡ ਤੇ ਹੈ ਜੀ, ਭਗਵਾਨ ਦਾਸ ਪੈਟਰੋਲ ਪੰਪ।
अच्छा, पेट्रोल मिल रहा है क्या शॉर्टेज होगी?
ਸਰ, ਸ਼ਾਰਟੇਜ ਹੋ ਗਈ, ਡਰਾਈਵਰਾਂ ਦੀ ਸਟ੍ਰਾਈਕ ਹੈ, ਕਿਸੇ ਵੀ ਪੰਪ ਤੇ ਤੇਲ ਨਹੀਂ ਹੈ ਫਿਲਹਾਲ। ਜਿਹੜਾ ਤੇ ਮਾੜਾ ਮੋਟਾ ਹੈ ਉਹ ਪਾ ਰਹੇ ਨੇ, ਬਾਕੀ ਤਕਰੀਬਨ ਪੰਪ ਡਰਾਈ ਹੋ ਚੁੱਕੇ।
कई पंपों पर लड़ाई झगड़ा भी हो रहा है सर, कुछ ऐसी सूचना आ रही है?
ਸਰ ਹੈ, ਇਹ ਲੋਕਾਂ ਨੂੰ ਸਮਝਣਾ ਚਾਹੀਦਾ ਹੈ। ਲੋਕ ਆ ਕੇ ਉੱਥੇ ਲੜਾਈ ਝਗੜਾ ਕਰ ਰਹੇ ਹੈ। ਪੰਪ ਵਾਲੇ ਨੇ ਤਾਂ ਦੇਖੋ ਤੇਲ ਵੇਚਣਾ ਹੈ, ਉਹਨੇ ਤਾਂ ਤੁਹਾਨੂੰ ਤੇਲ ਦੇਣਾ, ਪਰ ਜੇ ਉਹਦੇ ਕੋਲ ਹੋਏਗਾ ਤਾਂ ਹੀ ਤੇਲ ਦੇਗਾ ਨਾ ਜੀ, ਅਦਰਵਾਈਜ਼ ਉਹ ਤੇਲ ਕਿੱਦਾਂ ਦੇ ਦੇਗਾ?
ਆਮ ਜਨਤਾ ਨੂੰ ਕੀ ਅਪੀਲ ਕਰੋਗੇ ਸਰ ਇਹ ਟਾਈਮ ਦੇ ਵਿੱਚ?
ਸਰ, ਮੈਂ ਆਮ ਜਨਤਾ ਨੂੰ ਇਹੀ ਅਪੀਲ ਕਰ ਰਿਹਾ, ਜਿਨ੍ਹਾਂ ਕੋਲ ਤੇਲ ਹੈਗਾ ਪੈਨਿਕ ਨਾ ਕ੍ਰੀਏਟ ਕਰਨ, ਥੋੜਾ ਆਣਾ ਜਾਣਾ ਘਟਾ ਦੇਣ ਥੋੜਾ ਜਿਹਾ, ਮੇਰੀ ਇਹੀ ਬੇਨਤੀ ਹੈ।
ਕੀ ਨਾਮ ਹੈ ਸਰ ਆਪਾਂ ਪੰਪ ਦੇ ਵਿੱਚ ਕੀ ਮਾਲਕ?
ਮੈਂ ਮਾਲਕ ਹਾਂ ਜੀ ਪੰਪ ਦਾ।
ਕੀ ਨਾਮ ਹੈ ਸਰ?
ਮੇਰਾ।
ਤਾਂ ਇਸ ਖਬਰ ਬਾਬਤ ਮੇਰੇ ਨਾਲ ਪਟਿਆਲਾ ਤੋਂ ਅਵਿਨਾਸ਼ ਜੁੜ ਗਏ ਨੇ। ਜੇ ਅਵਿਨਾਸ਼, ਟਰੱਕ ਡਰਾਈਵਰਾਂ ਦੀ ਜਿਹੜੀ ਕਿ ਹੜਤਾਲ ਚੱਲ ਰਹੀ ਹੈ, ਤਾਂ ਪਟਿਆਲਾ 'ਚ ਇਸ ਦਾ ਕੀ ਅਸਰ ਦੇਖਣ ਨੂੰ ਮਿਲ ਰਿਹਾ?
ਜੀ, ਗੱਲ ਕਰੀਏ ਪਟਿਆਲਾ 'ਚ ਜਿਹੜੇ ਪੈਟਰੋਲ ਪੰਪਾਂ ਤੇ ਕਾਫੀ ਭੀੜ ਦੇਖਣ ਨੂੰ ਮਿਲੀ ਹੈ, ਕਿਉਂਕਿ ਟਰੱਕ ਆਪਰੇਟਰਾਂ ਦੀ ਜਿਹੜੀ ਹੜਤਾਲ ਸੀ, ਜਿਹਦੀ ਦੇਖਣ ਨੂੰ ਮਿਲਿਆ ਕਿ ਪੈਟਰੋਲ ਪੰਪਾਂ ਤੇ ਕਾਫੀ ਭੀੜ ਸੀ। ਕਈ ਜਗ੍ਹਾ ਲੜਾਈ ਝਗੜਾ ਵੀ ਪੰਪਾਂ ਦੇ ਉੱਪਰ ਤੇਲ ਪਵਾਉਣ ਨੂੰ ਲੈ ਕੇ ਹੋਇਆ, ਕਿਉਂਕਿ ਪਟਿਆਲਾ ਦੇ ਮਾਲ ਰੋਡ ਸਥਿਤ ਪੈਟਰੋਲ ਪੰਪ ਤੇ ਤੇਲ ਪਵਾਉਣ ਗਏ ਵਿਅਕਤੀ ਉੱਥੇ ਜਿਹੜੀ ਆਪਸ ਦੇ ਵਿੱਚ ਲੜਦੇ ਨਜ਼ਰ ਆਏ ਤੇ ਕਿਤੇ ਨਾ ਕਿਤੇ ਜਿਹੜੀ ਹੜਤਾਲ ਹੈ ਉਹਦਾ ਅਸਰ ਦੇਖਣ ਨੂੰ ਮਿਲਿਆ।
ਜੀ
ਇੱਕ ਪਾਸੇ ਜਿਹੜੀ ਹੜਤਾਲ ਜਾਰੀ ਸੀ ਤੇ ਦੂਜੇ ਪਾਸੇ ਪੈਟਰੋਲ ਦੀ ਵੀ ਕਿੱਲਤ ਜਿਹੜਾ ਹੈ ਪਟਿਆਲਾ ਦੇ ਪੈਟਰੋਲ ਪੰਪਾਂ 'ਤੇ ਦੇਖਣ ਨੂੰ ਮਿਲ ਰਹੀ ਹੈ। ਜੀ
ਜੀ ਅਵਿਨਾਸ਼, ਜਿੱਦਾਂ ਕਿ ਹੁਣ ਟਰਾਂਸਪੋਰਟਰਾਂ ਦੇ ਵੱਲੋਂ ਹੜਤਾਲ ਕੀਤੀ ਗਈ ਹੈ, ਤਾਂ ਬਹੁਤ ਚੀਜ਼ਾਂ ਜਿਹੜੀਆਂ ਕਿ ਉਸ ਦੇ ਨਾਲ ਜੁੜੀਆਂ ਹੋਈਆਂ, ਉਸ ਤੋਂ ਬਾਅਦ ਲੋਕਾਂ ਨੂੰ ਵੀ ਜਿਹੜੇ ਕਿ ਕਾਫੀ ਦਿੱਕਤਾਂ ਦਾ ਪਰੇਸ਼ਾਨੀ ਹੋ ਰਹੀ ਹੈ, ਜਿੱਦਾਂ ਕਿ ਸਬਜ਼ੀ ਹੋ ਗਿਆ, ਪੈਟਰੋਲ ਹੋ ਗਿਆ, ਤਾਂ ਹੋਰ ਕੀ ਕੀ ਸਮੱਸਿਆਵਾਂ ਆ ਰਹੀਆਂ ਲੋਕਾਂ ਨੂੰ?
ਦੇਖੋ, ਕਿਤੇ ਨਾ ਕਿਤੇ ਸਾਫ਼ ਤੌਰ ਤੇ ਸਭ ਤੋਂ ਵੱਡੀ ਜਿਹੜੀ ਸਮੱਸਿਆ ਪੈਟਰੋਲ ਦੀ, ਕਿਉਂਕਿ ਪੈਟਰੋਲ ਜੇਕਰ ਵਹੀਕਲ ਦੇ ਵਿੱਚ ਹੋਊਗਾ ਤਾਂ ਹੀ ਕੋਈ ਲੋਕੀ ਕੰਮਾਂ ਕਾਰਾਂ ਤੇ ਜਾ ਪਾਣਗੇ। ਲੇਕਿਨ ਕਿਤੇ ਨਾ ਕਿਤੇ ਸਾਫ਼ ਤੌਰ ਤੇ ਲੋਕ ਜਿਹੜੇ ਇਹ ਜਿਹੜੀ ਸਟ੍ਰਾਈਕ ਸੀ ਟਰੱਕ ਆਪਰੇਟਰਾਂ ਦੀ, ਇਹ ਸਟ੍ਰਾਈਕ ਦਾ ਜਿਹੜਾ ਅਸਰ ਹੈ ਉਹ ਦੇਖਣ ਨੂੰ ਮਿਲਿਆ ਆਮ ਜਨਤਾ ਦੇ ਉੱਪਰ ਕਾਫੀ ਅਸਰ ਪਿਆ, ਕਿਉਂਕਿ ਆਮ ਲੋਕੀ ਜਿਹੜੇ ਪੈਟਰੋਲ ਪਵਾ ਕੇ ਕੰਮਾਂ ਤੇ ਜਾਣ ਵਾਲੇ ਸੀ, ਕਾਫੀ ਭੀੜ ਜਿਹੜੇ ਪੈਟਰੋਲ ਪੰਪਾਂ ਤੇ ਲੱਗੇ ਸੀ।
ਜੀ ਜੀ
ਉੱਥੇ ਪੈਟਰੋਲ ਪੰਪ ਦੇ ਮਾਲਕ ਵੀ ਜਿਹੜੇ ਲੋਕਾਂ ਨੂੰ ਅਪੀਲ ਕਰਦੇ ਨਜ਼ਰ ਆ ਰਹੇ ਸੀ, ਕਈ ਜਗ੍ਹਾ ਤੇ ਪੈਟਰੋਲ ਖਤਮ ਹੋ ਚੁੱਕਿਆ ਪੰਪਾਂ ਦੇ ਉੱਪਰ। ਜੀ।
ਜੀ ਅਵਿਨਾਸ਼, ਤਮਾਮ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।